ਉਹ ਜੱਗੂ, ਗੇੜਾ ਦਿਆ, ਗੇੜਾ ਦੇ ਕੇ ਦੇਖਿਆ ਝੁੱਟੀ ਦੀ ਵੀ ਆਉਂਦਾ ਕਾਰ ਜਿੰਨਾ ਨਜ਼ਾਰਾ ਕਿ ਨਹੀਂ।
ਮੈਂ ਗੇੜਾ ਤਾਂ ਕਿਆ ਦੇਣਾ।
ਉਹ ਚੀਜ਼ ਸੀਟ ਲੱਗੀ
ਹਾਂ, ਚਾਹੇ ਬਾਹ ਕੇ ਦੇਖ ਲੈਣਾ।
ਅੱਛਾ
ਬਾਈ, ਸੀਟ ਯਾਰ ਪੱਚੀ ਹਜ਼ਾਰ ਦੀ ਲੱਗੀ ਹੋਈ, ਛੱਬੀ ਹਜ਼ਾਰ ਦੀ ਸੀਟ
ਤੇ ਪੱਚੀ ਹਜ਼ਾਰ ਦੀ ਸੀਟ ਹੈ ਇਹਦੀ,
ਅੱਛਾ,
ਲੱਗੀ ਹੋਈ ਇਹਨੂੰ। ਹਾਂ,
ਦੂਜੀ ਸੀਟ ਹੈ। ਗਿਣਦਾ ਦਾਣੇ।
ਹਾਂ, ਆਹੀ ਚੀਜ਼ ਦਾ ਮੁੱਲ ਹੈ ਭਾਈ ਜੀ, ਬਿਲਕੁਲ। ਹਾਂ ਜੀ, ਹਾਂਜੀ
ਹੁਣ ਵੀ ਹਰ ਪਾਉਣ ਵਾਲੇ ਕੰਮ ਆ ਯਾਰ।
ਸਾਢੇ ਸੱਤ ਲੱਖ ਰੁਪਏ ਦਾ ਟਰੈਕਟਰ ਹੁਣ ਤਿਆਰ ਹੁੰਦਾ ਰੰਗ ਕਰਾ ਕੇ ਇਹ, ਜੇ ਭੱਜ ਕਰਾਈਏ ਇਹ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਹੁਣ ਐਂ ਦੱਸੋ ਵੀ ਚਲੋ ਉਹਦਾ ਗੱਲਾਂ ਹੈਗੀਆਂ ਜਿਹੜੀ ਤੁਸੀਂ ਕਰੀਆਂ ਸਾਰੀਆਂ ਜਾਇਜ਼,
ਹਾਂ
ਹੂੰ।
ਆਪਾਂ ਮੰਨ ਲਈਆਂ, ਤੇ ਹੁਣ ਐਂ ਦੱਸੋ ਵੀ ਇਹ ਟਰੈਕਟਰ ਦੇਣਾ ਕਿੰਨੇ ਦਾ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਸਭ ਤੋਂ ਪਹਿਲਾਂ ਮਿਲੋ ਮਲਕੀਤ ਬਾਈ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਚਾਚਾ ਜੀ?
ਵਧੀਆ ਵਧੀਆ।
ਠੀਕ ਹੈ ਜੀ। ਤੇ ਅੱਜ ਬਾਈ ਆਪਣੇ ਪਿੰਡ ਮਾਲਾਂ ਤੋਂ ਹੀ ਵੀਡੀਓ ਬਣਾ ਰਹੇ ਹਾਂ ਜੀ। ਤੇ ਇੱਕ ਫੋਰਡ ਟਰੈਕਟਰ ਹੈ ਜੀ ਬਕਾਊ, Ford ਛੱਤੀ ਸੌ, ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ। ਠੀਕ ਹੈ ਜੀ। ਟਰੈਕਟਰ ਤੁਸੀਂ ਪਹਿਲਾਂ ਵੀ ਸ਼ਾਇਦ ਹੋ ਸਕਦਾ ਵੀਡੀਓ 'ਚ ਦੇਖਿਆ ਹੋਊਗਾ, ਤੇ ਜੋ ਵੀ ਗੱਲਬਾਤ ਆ ਟਰੈਕਟਰ 'ਚ ਕੀ ਕੀ ਮੋਡੀਫਿਕੇਸ਼ਨ ਹੋਈ ਵੀ ਆ, ਠੀਕ ਹੈ ਜੀ, ਤੇ ਜੋ ਵੀ ਗੱਲਬਾਤ ਆਪਾਂ ਤੁਹਾਨੂੰ ਸਾਰੀ ਦੱਸਾਂਗੇ। ਹਰਸ਼ਵੀਰ ਵੀ ਨਾਲ ਆ ਵੀਰੇ। ਤੇ ਹੋਰ ਠੀਕ ਆ ਵੀਰੇ?
ਚੱਲ ਜੀ ਬਾਈ। ਹਾਂਜੀ ਹਾਂ, ਠੀਕ ਹੈ ਜੀ।
ਹਰਸ਼ਵੀਰ ਮਾੜਾ ਦੱਸੋ ਵੀਰੇ, ਪਾਓ ਚਾਨਣਾ ਟਰੈਕਟਰ ਬਾਰੇ, ਕੀ ਕੀ ਹਿਸਾਬ ਕਿਤਾਬ ਹੈ ਇਹਦਾ, ਤੇ ਜੋ ਵੀ ਗੱਲਬਾਤ ਆ ਸਾਰੀ ਦੱਸ ਦਿਓ ਖੁੱਲ੍ਹ ਕੇ।
ਬਈ ਟਰੈਕਟਰ ਛੱਤੀ ਸੌ ਫੋਰਡ, ਠੀਕ ਹੈ, ਇਹ ਹੋਇਆ ਬਾਈ ਵਿਕਰਮ ਤੇ ਤਿਆਰ ਕਰਾਇਆ ਹੋਇਆ ਆਪਾਂ ਨੇ, ਤੇ ਸੰਗਰੂਰ ਵਾਲੇ ਵਿਕਰਮ ਹੈ ਜਿਹੜਾ ਫੋਰਡ ਤਿਆਰ ਕਰਦਾ, ਉਹਨੇ ਬਾਈ ਤਿਆਰ ਕਰਿਆ ਹੋਇਆ ਟਰੈਕਟਰ।
ਸੰਗਰੂਰ ਵਾਲੇ ਬਾਈ ਤੇ। ਠੀਕ ਹੈ ਜੀ, ਠੀਕ ਹੈ ਜੀ,
ਇਹ ਟਰੈਕਟਰ ਹੈਗਾ ਗੁਲਾਬ ਬਾਈ ਦਾ, ਤੈਨੂੰ ਤਾਂ ਜਾਣਦਾ ਬਾਈ ਚੰਗੀ ਤਰ੍ਹਾਂ ਜੱਗੂ।
ਓਕੇ ਜੀ। ਹਾਂਜੀ ਹਾਂ, ਮੇਰੀ ਬਾਈ ਨਾਲ ਕਈ ਵਾਰ ਗੱਲਬਾਤ ਹੋਈ ਹੈ ਜੀ।
ਹਾਂ, ਤੇ ਬਾਈ ਨੇ ਟਰੈਕਟਰ ਪਹਿਲਾਂ ਇਹ ਲਿਆ ਤਾਂ ਛੱਤੀ ਸੌ, ਉਹਦੇ ਕੋਲ ਪੰਜ ਛੇ ਟਰੈਕਟਰ ਹੈ ਬਾਈ ਕੋਲ।
ਹਾਂ ਜੀ, ਓਕੇ ਜੀ। ਅੱਛਾ ਜੀ,
ਹਾਂ, ਇੱਕ ਛੱਤੀ ਤੀਹ ਲੈ ਲਿਆ, ਹੁਣ ਇੱਕ ਉਹਨੇ ਹੋਰ ਟਰੈਕਟਰ ਲੈ ਲਿਆ ਛੱਤੀ ਸੌ ਜਿਹੜਾ ਬਜ਼ੁਰਗਾਂ ਦਾ ਉਹਦੇ ਆਂਦਾ।
ਅੱਛਾ ਅੱਛਾ ਜੀ,
ਹਾਂ, ਉਹ ਕਹਿੰਦਾ ਵੀ ਮੈਂ ਉਹ ਟਰੈਕਟਰ ਤਿਆਰ ਕਰਾਉਣਾ ਏ, ਤੇ ਕਹਿੰਦਾ ਇਹ ਆਪਾਂ ਨੇ ਟਰੈਕਟਰ ਕਹਿੰਦਾ ਹੁਣ ਸੇਲ ਕਰ ਦੇਣਾ।
ਠੀਕ ਹੈ ਜੀ,
ਮੈਂ ਚੱਲ ਕੋਈ ਗੱਲ ਨਹੀਂ, ਉਹ ਕਰਾ ਲੈ।
ਓਕੇ ਜੀ, ਠੀਕ ਹੈ ਜੀ।
ਤੇ ਟਰੈਕਟਰ ਹੈਗਾ ਜੱਗੂ ਬਾਈ ਇਹ ਸਤਾਸੀ ਮਾਡਲ।
ਸਤਾਸੀ ਮਾਡਲ ਹੈ, ਠੀਕ ਹੈ ਜੀ,
ਹਾਂ, ਸਤਾਸੀ ਮਾਡਲ ਹੈ, ਕਾਪੀ ਹੈਗੀ ਆਪਣੇ ਕੋਲ ਇਹਦੀ, ਐਫੀਡੈਵਿਟ ਹੈਗਾ ਨਾਲ।
ਠੀਕ ਹੈ ਜੀ, ਓਕੇ।
ਚੱਕਰ ਦੱਸਾਂਗਾ ਜੱਗੂ, ਇਹਦਾ ਸਾਰਾ ਰੀਜਨਲ ਪਿਆ ਪਿਆ ਤੇਰਾ, ਲਿੰਕਾਂ ਤੇ ਲੈ ਕੇ ਸਾਰਾ ਕੁਛ, ਗਰਾਰੀ ਗਰੂਰੀਆਂ
ਅੱਛਾ, ਠੀਕ ਹੈ, ਠੀਕ ਹੈ ਜੀ,
ਹੁੱਕ ਹੁੱਕਾ ਵੀ ਡਬਲ ਹੈ।
ਸਾਰੀਆਂ ਤੇਰਾ ਰੀਜਨਲ ਪਾਇਆ ਪਿਆ। ਬਾਈ ਕਹਿੰਦਾ ਕੋਈ ਦੇਸੀ ਤਾਂ ਚੀਜ਼ ਪਵਾਈ ਨਹੀਂ ਹੋਈ, ਕਹਿੰਦਾ ਮੈਂ ਆਪ ਇਹਦੇ 'ਚ ਸਾਰਾ ਰੀਜਨਲ ਤਿਆਰ ਹੋਇਆ ਹੋਇਆ।
ਠੀਕ ਹੈ ਜੀ, ਠੀਕ ਹੈ, ਓਕੇ ਜੀ,
ਤੇ ਹੁੱਕ ਵੀ ਡਬਲ ਲੱਗੀ ਟਰੈਕਟਰ ਨੂੰ, ਆਹ ਲਿੰਕਾਂ ਸਾਰੀਆਂ ਰੀਜਨਲ ਆ ਜਿਹੜੀਆਂ ਫੋਰਡ ਵਾਲੀਆਂ ਹੁੰਦੀਆਂ ਨੇ।
ਠੀਕ ਹੈ ਜੀ, ਓਕੇ ਜੀ, ਓਕੇ, ਠੀਕ ਹੈ,
ਹੂੰ, ਹੁੱਕਾਂ ਵੀ ਡਬਲ ਲੱਗੀਆਂ ਹੋਈਆਂ ਏ, ਉੱਪਰ ਵਾਲੀ ਹੁੱਕ ਵੀ ਆ, ਥੱਲੇ ਵੀ ਹੁੱਕ ਹੈ, ਕਿਉਂਕਿ ਉਹਨੇ ਡਬਲ ਤਾਂ ਲਵਾਈਆਂ ਹੋਈਆਂ, ਕਹਿੰਦਾ ਵੀ ਪੀਟੀਓ ਨੂੰ ਤਾਂ ਕਹਿੰਦਾ ਆਪਾਂ ਨੇ ਚਲਾਇਆ ਨਹੀਂ, ਕਿਉਂਕਿ ਤਿੰਨ ਚਾਰ ਟਰੈਕਟਰ ਆ, ਕਹਿੰਦਾ ਵੀ ਡਬਲ ਹੀ ਲੱਗਦੀ।
ਠੀਕ ਹੈ ਜੀ, ਠੀਕ ਹੈ ਜੀ,
ਉੱਧਰ ਲਾਉਂਦੇ ਵੀ ਬਾਈ ਫਗਵਾੜਾ ਏਰੀਆ ਡਬਲ ਹੀ ਹੁੱਕ ਲਾਉਂਦਾ ਟਰੈਕਟਰ ਨੂੰ, ਖੁੱਲ੍ਹਦੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਠੀਕ।
ਆਵਾ ਦੂਈਆਂ ਹੈ, ਸੱਠ ਵਾਲੀਆਂ ਬ੍ਰੇਕਾਂ ਹੈ।
ਬ੍ਰੇਕਾਂ ਸੱਠ ਵਾਲੀਆਂ ਇਹਦੀਆਂ ਪਈਆਂ ਹੋਈਆਂ ਦੂਈਆਂ, ਡਰਮ ਬੰਦ।
ਬਾਕੀ ਤੇਰਾ ਹੋਰ ਹੈ, ਐ ਨਹੀਂ ਵੀ ਸ਼ੌਂਕੀ ਗੇੜੇ ਵਾਲਾ ਹੀ ਹੈ।
ਹਾਂ,
ਅਸੀਂ ਦਿਹਾੜੀ ਪੂਰਾ ਕੱਢ ਕੇ ਬਾਇਆ, ਕਿਤੇ ਲੀਕਿੰਗ ਨਹੀਂ ਹੋਈ ਇਹਦੀ।
ਵੜਦਾ ਬੋਲੇ ਪੂਰੇ।
ਤਵੀਆਂ ਨੂੰ ਫੁੱਲ ਵੜਦਾ ਜਿੰਨਾ ਉਹ ਕਹਦੇ।
ਹਾਂ, ਪੂਰਾ ਚੱਲਦਾ ਐਨ। ਅੱਛਾ, ਹੂੰ,
ਠੀਕ ਆ,
ਹਾਂ
ਵਧੀਆ ਚੱਲਦਾ ਤਵੀਆਂ ਤੁਵੀਆਂ ਨੂੰ ਐਨ। ਬਾਕੀ ਨਵਾਂ ਟਰੈਕਟਰ ਯਾਰ ਇਹ ਮੇਰੇ ਹਿਸਾਬ ਨਾਲ ਹੁਣ ਜੇ ਆਪਾਂ ਤਿਆਰ ਕਰਾਈਏ ਜੱਗੂ ਰੰਗ ਤੇ ਬਿਨਾਂ, ਠੀਕ ਆ, ਟਰੈਕਟਰ 'ਤੇ ਬਾਈ ਚਾਰ ਸਾਢੇ ਚਾਰ ਲੱਖ ਰੁਪਇਆ ਖਰਚਾ ਆਉਂਦਾ ਹੈ।
ਠੀਕ ਹੈ ਜੀ,
ਉਹ ਕਰ ਹਾਂ, ਜਿਹੜਾ ਬਾਈ ਕਰਾ ਰਿਹਾ ਇਸ ਟਾਈਮ ਤਿਆਰ ਕਰਾ ਰਿਹਾ ਉਹ ਜਿਹੜਾ ਹੋ ਰਿਹਾ ਟਰੈਕਟਰ, ਉਹਨੇ ਮੈਨੂੰ ਐਸਟੀਮੇਟ ਜਿਹਾ ਲਾ ਕੇ ਦੱਸਿਆ, ਕਹਿੰਦਾ ਰੰਗ ਤੇ ਬਿਨਾਂ ਵੀ ਸਾਢੇ ਚਾਰ ਲੱਖ ਰੁਪਈਆ ਮੇਰਾ ਲੱਗ ਲੈਣਾ ਕਹਿੰਦਾ, ਕਿਉਂਕਿ ਆਉਂਦਾ ਕਿਆ ਯਾਰ ਪੰਜਾਹ ਚਾਲੀ ਚਾਲੀ ਪੰਜਾਹ ਹਜ਼ਾਰ ਦਾ ਤਾਂ ਮਗਰਲੇ ਟਾਇਰ ਹੈ ਟਰੈਕਟਰ ਦੇ ਹੁਣ, ਹੈ ਕਿ ਨਹੀਂ?
ਉੱਪਰ ਉੱਪਰ ਤੇ। ਠੀਕ ਹੈ ਜੀ, ਠੀਕ ਹੈ। ਹੂੰ ਠੀਕ ਹੈ ਜੀ, ਠੀਕ ਹੈ ਜੀ। ਹੋ ਜਾਣੇ ਬਾਈ ਉਹਨੇ, ਸਹੀ ਗੱਲ ਆ।
ਟਾਇਰ ਵੀ ਨਵੇਂ ਹੀ ਆ, ਮੁਰਲੇ ਵੀ ਨਵੇਂ ਹੀ ਆ।
ਟਾਇਰ ਨਵੇਂ ਆ ਜਮਾਂ ਹੀ ਟਰੈਕਟਰ ਦੇ, ਮੁਰਲੇ ਟਾਇਰ ਵੀ ਨਵੇਂ ਟਰੈਕਟਰ ਦੇ।
ਨੱਬੇ ਪੈਸੇ ਦੱਸ ਦੋ ਫਿਰ ਵੀ ਆਪਾਂ ਚਲਣੀ ਨੱਬੇ
ਹਾਂ,
ਤਾਂ ਮੈਂ ਨੱਬੇ ਪੈਸੇ ਰੱਖ ਦੂੰ
ਬਾਅਦ।
ਨੱਬੇ ਵੀ ਨਹੀਂ ਦੱਸਣੇ, ਪਚਾਸੀ ਦੱਸਦੇ, ਅੱਸੀ ਪਚਾਸੀ ਪੈਸੇ ਟਾਇਰ ਹੈਗੇ ਆ ਬਾਈ ਟਰੈਕਟਰ ਦੇ।
ਹਾਂ ਨੱਬੇ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਾਈ ਆਇਆ।
ਬਾਕੀ ਜਿਸ ਤਰ੍ਹਾਂ ਖੜਾ ਆਪਾਂ ਨੇ ਆਏ ਹੋ ਸਾਰਾ, ਕੋਈ ਡੈਕ ਨਹੀਂ ਤਾਰਨਾ, ਕੋਈ ਹਾਰਨ ਰੂਟਸ ਦੇ ਹਾਰਨ ਲੱਗੇ ਹੋਏ ਇਹਨੂੰ ਵੀ ਆਏ ਆਪਾਂ ਨੇ ਦੇ ਦੇਣਾ ਟਰੈਕਟਰ ਸਾਰਾ
ਠੀਕ ਹੈ ਜੀ, ਓਕੇ ਜੀ। ਬਾਈ ਬਣਿਆ ਬਣਾਇਆ ਇਦਾਂ ਹੀ ਜੋ ਵੀ ਹੈਗਾ ਇਦਾਂ ਹੀ ਮਿਲੇਗਾ।
ਬਾਈ, ਇਦਾਂ ਹੀ ਕੜਿਆ ਕੜਾਇਆ,
ਸਾਰਾ ਕੜਿਆ ਕੜਾਇਆ ਆਇਓ ਦੇ ਦੇਣਾ ਆਪਾਂ ਨੇ।
ਠੀਕ ਹੈ ਜੀ,
ਜਿੱਦਾਂ ਕੜਿਆ ਕੜਾਇਆ ਹੈਗਾ ਇੱਕ ਨਹੀਂ ਜਾਊ।
ਠੀਕ ਹੈ। ਪੰਪ ਵੀ ਬਾਈ ਨਾਲ ਦਾ ਹੀ ਅਮਨੇ ਵੀਰੇ ਕਈ।
ਹਾਂ, ਪੰਪ ਬਾਈ ਨਾਲ ਦਾਣੇ ਵਾਲਾ ਪੰਪ ਹੈ ਲੱਗਿਆ ਮੈਨੂੰ।
ਠੀਕ ਹੈ, ਕਈ ਪੰਪ ਦੀ ਮੋਡੀਫਿਕੇਸ਼ਨ ਕਰਦੇ ਨੇ, ਪੰਪ ਦੂਜਾ ਨਾਲ ਦਾ ਹੀ ਆ ਫਿਰ ਪਿਆ।
ਹੂੰ, ਨਾਲ ਦਾ ਪੰਪ ਹੈ ਟਰੈਕਟਰ ਦਾ
ਹੂੰ
ਰੀਜਨਲ ਯਾਰ, ਜਿਹੜੀ ਚੀਜ਼ ਕਹਿੰਦਾ ਵੀ ਰੀਜਨਲ ਆ ਉਹੀ ਕਰਾਇਆ ਹੋਇਆ ਕਹਿੰਦਾ ਮੈਂ, ਕੋਈ ਜਗਾੜੂ ਕੰਮ ਨਹੀਂ ਹੋਇਆ ਵਾ ਟਰੈਕਟਰ 'ਚ ਜੇ ਆਪਾਂ
ਬਾਕੀ ਥੋੜਾ ਪ੍ਰੈਸ਼ਰ ਦਾ ਕਹਿਣੇ ਦੀਆਂ ਗੱਲਾਂ ਕਿਹਾ ਬਈ,
ਅੱਛਾ ਜੀ, ਠੀਕ ਹੈ ਜੀ,
ਕਹਿ ਦਈਏ।
ਤੂੰ ਗੇੜਾ ਦੇ ਕੇ ਦੇਖ ਜੱਗੂ ਦਾ।
ਠੀਕ ਹੈ ਜੀ।
ਬਾਕੀ ਚਲਾਈ ਆ ਜਿਹੜੀ ਕਾਰ ਵਾਂਗ ਮੁੜਦਾ, ਚਲਾਈ ਬਹੁਤ ਵਧੀਆ ਟਰੈਕਟਰ ਦੀ।
ਤੇ ਬਾਕੀ ਅਮਨੇ ਵੀਰੇ ਮਾੜੀ ਆਵਾਜ਼ ਬੂਤ ਦਿਖਾ ਦਈਏ।
ਹਾਂ ਹਾਂ
ਚੈੱਕ ਕਰ ਤੂੰ ਐ ਤਸੱਲੀ, ਬਾਕੀ ਆ ਕੇ ਬਾਈ ਜਿਹਨੇ ਲੈਣਾ ਤਸੱਲੀ ਕਰੋ, ਕੋਈ ਚੱਕਰ ਨਹੀਂ ਹੈਗਾ।
ਉਹ ਸੀਟ ਵੀ ਯਾਰ ਦੋ ਹੀ ਲੱਗੀ ਹੋਈ ਅਮਨੇ, ਹਵਾ ਵਾਲੀ ਸੀਟ ਲੱਗੀ ਹੋਈ।
ਆਹ ਚਾਹੇ ਬਾਹ ਕੇ ਦੇਖ ਲੈਣਾ।
ਅੱਛਾ
ਬਾਈ ਸੀਟ ਯਾਰ ਪੱਚੀ ਹਜ਼ਾਰ ਦੀ ਲੱਗੀ ਹੋਈ, ਛੱਬੀ ਹਜ਼ਾਰ ਦੀ ਸੀਟ
ਅਰੇ ਪੱਚੀ ਹਜ਼ਾਰ ਦੀ ਸੀਟ ਹੈ ਇਹਦੀ,
ਅੱਛਾ,
ਲੱਗੀ ਹੋਈ ਇਹਨੂੰ। ਹਾਂ, ਦੂਈ ਆਏ ਜੇ ਕੋਈ ਮੂਰੇ ਦੀ ਘੱਟ ਵੱਧ ਹੁੰਦੀ ਆ, ਤੇਰੇ ਹੱਥ
ਦੂਈ ਸੀਟ ਹੈ।
ਠੀਕ ਆ, ਓਕੇ ਓਕੇ।
ਕੋਲੇ ਆ ਮੂਰੇ ਜੁਗਾੜ, ਹੈਗੀ ਸੀਟ ਲੱਗੀ ਹੋਈ ਆ,
ਜਿਹੜਾ ਗੱਡੀਆਂ ਦੀ ਹੇਡ ਉੱਪਰ ਹੋ ਜਾਂਦੀ ਐ ਹੋ ਜਾਂਦੀ ਹੈ।
ਪ੍ਰੈਸ਼ਰ ਵਾਲੀ ਆ ਦੂਈ।
ਵਿੱਚ ਨੂੰ ਦੱਬ ਹੁੰਦੀ ਇਹ?
ਨਾ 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 ਨਾ, ਇਦਾਂ
ਹਾਂ
ਇਹਨੇ ਘੁੰਮਣਾ ਹੀ ਆ ਜੱਗੂ,
ਘੁੰਮਦੀ ਇਹ, ਇਦਾਂ ਇਦਾਂ ਛੱਡ,
ਅੱਛਾ,
ਇਹਨੇ ਗੇੜਾ ਹੀ ਦੇਣਾ ਹੈ ਘੁੰਮ ਕੇ ਬਸ ਆਏ, ਇਹਨੇ
ਇਦਾਂ ਐ ਇੱਧਰ ਨੂੰ
ਓਕੇ,
ਉੱਪਰ ਨੂੰ ਹੋਈ ਜਾਣਾ
ਜਾਂ ਇੱਧਰ ਨੂੰ,
ਬਸ
ਆ, ਥੱਲੇ ਹੋਈ ਜਾਣਾ,
ਐ ਵਜਨ ਦੇ ਹਿਸਾਬ ਨਾਲ।
ਠੀਕ ਆ, ਠੀਕ ਆ।
ਵਜਨ ਦੇ ਹਿਸਾਬ ਨਾਲ।
ਲੈ ਬਾਈ,
ਹਾਰਨ ਵੀ ਰੂਟਸ ਦੇ ਲੱਗੇ ਹੋਏ ਓਰੀਜਨਲ ਆ।
ਓਕੇ,
ਹੂੰ,
ਸਹੀ ਗੱਲ ਆ ਬਾਈ, ਗੂੰਜਦੇ ਆ ਸਾਰੇ ਪਿੰਡ 'ਚ।
ਆਏ ਆ ਵੀ ਜਿਹਨੇ ਲੈ ਕੇ ਜਾਣਾ ਰੁਪਈਆ ਲਾਉਣ ਦੀ ਲੋੜ ਨਹੀਂ। ਆ ਦੇਖ ਇੱਕ ਚੀਜ਼ ਹੋਰ ਦਿਖਾਵਾਂ ਦੀ, ਇੱਧਰ ਰੰਗ ਦੇਖ ਸ਼ੋਅ ਕਰਵਾਇਆ ਹੋਇਆ ਸਾਰਾ।
ਉਹਨੇ ਵੀਰੇ ਆਵਾਜ਼ ਕਰਾਈ ਚੈੱਕ ਹੁਣ।
ਹਾਂ।
ਲੋ ਬਾਈ,
ਗਿਣਦਾ ਦਾਣੇ
ਹਾਂ ਆਹੀ ਚੀਜ਼ ਦਾ ਮੁੱਲ ਹੈ ਬਾਈ। ਬਾਕੀ ਪ੍ਰੈਸ਼ਰ ਪ੍ਰੂਸ਼ਰ ਐਨ ਫੁੱਲ ਹੈ ਬਾਈ, ਅੱਧ ਨਾਲੋਂ ਵੀ ਗਾਹਾਂ ਜਾ ਕੇ ਸਮਝ ਲਓ ਅੱਧ ਵਿੱਚ ਜਾ ਕੇ ਖੜਦਾ।
ਨੇਰਲ ਮੀਟਰਾਂ ਨਾਲ ਦੇ ਮੀਟਰ ਮੀਟਰ ਵੀ ਨਿਕਲਣ ਲੱਗ ਪਏ ਵੇ ਇਹਨੂੰ।
ਠੀਕ ਹੈ, ਠੀਕ ਹੈ ਜੀ।
ਆ ਮੀਟਰ ਵੀ ਓਰੀਜਨਲ ਪਾਏ ਹੋਏ ਆ।
ਹਾਂ, ਗੇੜਾ ਦੇ ਕੇ ਦੇਖ ਉਹ ਜੱਗੂ, ਗੇੜਾ ਦਿਆ, ਗੇੜਾ ਦੇ ਕੇ ਦੇਖਿਆ ਝੁੱਟੀ ਦੀ ਵੀ ਆਉਂਦਾ ਕਾਰ ਜਿੰਦਾ ਨਜ਼ਾਰਾ ਕਿ ਨਹੀਂ।
ਮੈਂ ਗੇੜਾ ਤਾਂ ਕਹਿ ਦੇਣਾ।
ਉਹ ਇਹ ਚੀਜ਼ ਇਹੀ ਜੀ ਹੈ, ਖਿੱਚ ਪਾਉਣੇ ਵਾਲੀਆਂ ਚੀਜ਼ਾਂ ਮੈਂ ਉਹ ਦੇਖ ਲਿਆ।
ਚੀਜ਼ ਹੈ ਇਹਦਾ
ਠੀਕ ਹੈ ਜੀ।
ਹਾਂ, ਬਾਕੀ ਸ਼ੌਂਕ ਦਾ ਬਾਈ ਕੋਈ ਮੁੱਲ
ਆਪਣੇ ਰੰਗ ਵੀ ਨਾ ਵੀਰੇ ਦੂਆ ਹੋਇਆ ਵਾ, ਜਿਹਦੇ ਵਿੱਚ ਉਹ ਨਹੀਂ ਹੁੰਦੇ ਮੈਟੈਲਿਕ ਜਿਹਾ ਰੰਗ ਹੋਇਆ ਵਾ।
ਸਤਾਰੇ। ਹਾਂ,
ਹਾਂ।
ਹਾਂ
ਔਰ ਟਰੈਲੇ ਨੂੰ ਅਸੀਂ ਉਹੀ ਕਰਾਇਆ ਪਿਆ ਰੰਗ, ਬਹੁਤ ਮਹਿੰਗਾ ਬਾਈ ਇਹ।
ਅੱਛਾ ਜੀ, ਠੀਕ ਹੈ ਜੀ।
ਮਹਿੰਗਾ ਹੁੰਦਾ ਰੰਗ ਇਹ
ਇਹ ਟਰੈਕਟਰ ਦਾ ਤਾਂ ਹੋਰ ਚੀਜ਼ ਮਹਿੰਗਾ ਹੈ।
ਹਾਂਜੀ ਹਾਂ।
ਟਰੈਕਟਰ ਦਾ ਤਾਂ ਫੇਰ ਬਾਈ ਦੂਆ ਭੱਠੀ ਵਾਲਾ ਰੰਗ ਹੁੰਦਾ ਏ,
ਹੂੰ ਹੂੰ
ਹੂੰ, ਉਹਨੂੰ ਹੋਇਆ।
ਪੰਤਾਲੀ ਹਜ਼ਾਰ ਰੁਪਏ ਦਾ ਤਾਂ ਉਹਨੂੰ ਹੋਇਆ ਤਾ ਟਰਾਲੇ ਨੂੰ, ਪੰਤਾਲੀ ਹਜ਼ਾਰ ਦਾ ਪੰਤਾਲੀ ਪੰਜਾਹ ਹਜ਼ਾਰ ਦਾ।
ਅੱਛਾ ਜੀ। ਨਹੀਂ, ਰੰਗ ਰੰਗ ਦਾ ਅੰਤਰ ਹੈ ਬਾਈ।
ਹੂੰ,
ਰੰਗ ਆਏ ਆ ਬਾਈ, ਫੋਰਡ ਨੂੰ ਰੰਗ ਕਈ ਟਰੈਕਟਰ ਤਿਆਰ ਕਰਾਏ ਆ, ਪੰਦਰਾਂ ਹਜ਼ਾਰ 'ਚ ਵੀ ਰੰਗ ਹੁੰਦਾ, ਪੰਜਾਹ ਹਜ਼ਾਰ 'ਚ ਹੁੰਦਾ, ਲੱਖ 'ਚ ਵੀ ਹੁੰਦਾ, ਡੇਢ ਲੱਖ 'ਚ ਵੀ ਹੁੰਦਾ।
ਹੂੰ।
ਹੂੰ
ਇਹ ਉਹੀ ਹੈ, ਇਹ ਸਭ ਤੋਂ ਉੱਪਰ ਵਾਲਾ ਰੰਗ ਹੈ ਉਹ ਵੀ।
ਹਾਂ ਹਾਂ, ਰੰਗ ਰੰਗ ਦਾ ਅੰਤਰ ਹੈ। ਹਾਂ, ਬਾਕੀ ਬਾਈ ਕਈ ਵੀਰ ਥੋੜ੍ਹਾ ਜਿਹਾ, ਕਿਉਂਕਿ ਜਿਹੜਾ ਬੰਦਾ ਪੈਸੇ ਲਾਉਂਦਾ, ਜਿਹਨੇ ਰੁਪਈਏ ਲਾਏ, ਉਹਨੂੰ ਵੱਧ ਪਤਾ ਹੁੰਦਾ,
ਹੂੰ
ਹੂੰ।
ਹਾਂ
ਠੀਕ ਹੈ। ਕਈ ਬੰਦੇ ਫੋਰਡ ਨੂੰ ਸਿਰਫ, ਹਾਂਜੀ ਹਾਂਜੀ ਹਾਂਜੀ,
ਕਿਉਂਕਿ ਜੱਗੂ ਚੱਕਰ ਦੱਸਾਂ ਕਿ ਨਵੀਆਂ ਚੀਜ਼ਾਂ ਆਉਂਦੀਆਂ, ਆਪਾਂ ਇਹ ਨਹੀਂ ਕਹਿੰਦੇ ਹੈਗੇ, ਠੀਕ ਆ। ਇਹਨਾਂ ਦੇ ਮੁੱਲ ਦੇ ਨਵੇਂ ਟਰੈਕਟਰ ਨਵੇਂ ਨਿਕਲੇ ਆਉਂਦੇ ਏਜੰਸੀਆਂ 'ਚੋਂ, ਪਰ ਜਿਹਨੇ ਸ਼ੌਂਕ ਦੇ ਤੌਰ ਤੇ ਰੱਖਣਾ ਉਹਨੂੰ ਜਿਹਦੀ ਜਿਹੜੀ ਚੀਜ਼ ਪਸੰਦ ਅਗਲੇ ਨੇ ਉਹੀ ਲਾਉਣੀ, ਅਗਲਾ ਫਿਰ ਪੈਸੇ ਨਹੀਂ ਦੇਖਦਾ ਹੈਗਾ।
ਨਿਕਲਦੇ ਬਾਈ ਨਿਕਲਦੇ, ਠੀਕ, ਬਿਲਕੁਲ ਜੀ ਬਿਲਕੁਲ, ਉਹ ਤਾਂ ਹੈ ਜੀ।
ਹਾਂ, ਹੁਣ ਜਿਹੜਾ ਬੰਦੇ ਹੁਣ ਆ ਪਿੱਛੇ ਜੇ ਸਤਾਈ ਦਾ ਟਰੈਕਟਰ ਨਹੀਂ ਤਾਂ ਵਿਕਿਆ ਆਪਣੇ ਪਿੰਡ, ਕਿੰਨੇ ਦਾ ਲੈ ਕੇ ਗਿਆ ਬੰਦਾ, ਉਹਨੇ ਤਿਆਰ ਕਰਾ ਕੇ ਉਹਦੇ 'ਤੇ ਪੈਸੇ ਲਾ ਕੇ ਖੜਾਉਣਾ ਹੀ ਅਗਲੇ ਨੇ।
ਹਾਂਜੀ ਹਾਂ ਹਾਂ ਹਾਂਜੀ, ਉਹਨੇ ਖੜਾਇਆ। ਹਾਂ, ਉਹ ਟਰੈਕਟਰ ਬਾਈ ਗੜ੍ਹ ਸ਼ੰਕਰ ਦਾ ਲੈ ਗਿਆ ਤਾਂ।
ਜਿਹਨੇ ਖੜਾਉਣਾ, ਜਿਹਨੂੰ ਚਾਅ ਆ ਸ਼ੌਂਕ ਦਾ ਬੰਦੇ ਨੂੰ, ਜਿਹਨੂੰ ਸ਼ੌਂਕ ਆ। ਨਾਲੇ ਮੈਂ ਤਾਂ ਹੋਰ ਦੇਖਿਆ ਫਗਵਾੜਾ ਏਰੀਏ ਕੋਈ ਉਹ ਘਰ ਹੋਊਗਾ ਜਿਹਦੇ ਕੋਲ ਛੱਤੀ ਸੌ ਨਹੀਂ ਰੱਖਿਆ ਵਾ ਬਾਈ।
ਹਾਂ ਹਾਂ, ਨਹੀਂ ਹੈਗੇ ਉਧਰ ਵੀਰੇ, ਦੁਆਬਾ ਏਰੀਆ ਹੈਗਾ।
ਆ ਫਗਵਾੜਾ ਏਰੀਆ ਸਾਰਾ ਬੰਦੇ ਬਾਹਰ ਬੈਠੇ ਹੋਏ, ਹਰੇਕ ਨੇ ਛੱਤੀ ਸੌ ਟਰੈਕਟਰ ਰੱਖਿਆ ਵਾ ਨਾਲ, ਛੱਤੀ ਸੌ ਹਰੇਕ ਨੇ ਰੱਖਿਆ ਵਾ।
ਆ ਦੇਖੋ ਬਾਈ, ਇਹਦੇ ਮੂਹਰੇ ਦੁਆਬੀ ਲਿਖਿਆ ਵਾ। ਹਾਂ, ਨਹੀਂ ਦੁਆਬੇ ਏਰੀਏ 'ਚ ਬਾਈ ਕਰੇਜ ਵੱਧ ਹੈ
ਹਾਂ,
ਹੂੰ
ਆਪਣੇ।
ਦੁਆਬੇ 'ਚ ਛੱਤੀ ਸੌ ਬਹੁਤ ਰੱਖਦੇ ਆ ਲੋਕ ਨਾਲ।
ਹਾਂ, ਆਪਣੇ ਜੇ ਇੱਥੇ ਫੋਰਡ ਦੇ ਪੈਸੇ ਵੱਧ ਮੰਗਦੇ ਆ ਤੇ ਆਪਣੇ ਮੂਹਰੇ ਦੇ ਬੰਦਾ ਉਲਟਾ ਹੀ ਬੋਲਦਾ,
ਹੂੰ।
ਹਾਂ
ਆਹੋ ਤਾਂ ਹੈ।
ਠੀਕ ਹੈ ਨੀ?
ਨਾ ਠੀਕ ਹੈ।
ਹਾਂ, ਉਧਰ ਇੱਕ
ਚੱਕਰ ਦੱਸਾਂ ਕਿ ਸ਼ੌਂਕ ਸ਼ੌਂਕੀਆ ਤੌਰ ਤੇ ਰੱਖਦਾ ਕੋਈ ਵੀ ਬੰਦਾ ਟਰੈਕਟਰ ਰੱਖਣਾ
ਨਹੀਂ, ਬਿਲਕੁਲ ਬਿਲਕੁਲ ਬਾਈ,
ਹੂੰ
ਯਾਰ। ਜਿੰਨੇ ਦਾ ਇਹ ਟਰੈਕਟਰ ਜਦ ਤਿਆਰ ਹੋਇਆ ਏ, ਹਾਰ ਪਾ ਕੇ ਟਰੈਕਟਰ ਏਜੰਸੀ ਚੋਂ ਨਿਕਲਦਾ ਏ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਹਾਂ ਜੀ,
ਜੇ ਆਪਾਂ ਨਵਾਂ ਰੱਖੀਏ
ਹੁਣ ਵੀ ਹਰ ਪਾਉਣ ਵਾਲੇ ਕੰਮ ਆ ਯਾਰ।
ਹਾਂਜੀ ਹਾਂ,
ਸਾਢੇ ਸੱਤ ਲੱਖ ਰੁਪਏ ਦਾ ਟਰੈਕਟਰ ਹੁਣ ਤਿਆਰ ਹੁੰਦਾ ਰੰਗ ਕਰਾ ਕੇ ਇਹ, ਜੇ ਆਪਾਂ ਅੱਜ ਕਰਾਈਏ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਹੁਣ ਐਂ ਦੱਸੋ ਵੀ ਚਲੋ ਉਹਦਾ ਗੱਲਾਂ ਹੈਗੀਆਂ ਜਿਹੜੀ ਤੁਸੀਂ ਕਰੀਆਂ ਸਾਰੀਆਂ ਜਾਇਜ਼,
ਹਾਂ
ਹੂੰ
ਆਪਾਂ ਮੰਨ ਲਈਆਂ, ਤੇ ਹੁਣ ਐਂ ਦੱਸੋ ਵੀ ਇਹ ਟਰੈਕਟਰ ਦੇਣਾ ਕਿੰਨੇ ਦਾ?
ਜੱਗੂ, ਟਰੈਕਟਰ ਦੀ ਡਿਮਾਂਡ ਬਾਈ ਚਾਰ ਲੱਖ ਸੱਤਰ ਹਜ਼ਾਰ ਰੁਪਇਆ ਮੰਗਿਆ ਮੈਂ।
ਨਹੀਂ, ਮਾੜੀ ਮੋਟੀ ਜਾਇਜ਼ ਕਰ ਦਿਓ, ਡਿਮਾਂਡ ਜਾਇਜ਼ ਕਰ ਦਿਓ, ਜਾਂ ਮੌਕੇ ਤੇ ਕਰ ਦਿਓ, ਮਾੜਾ ਮੋਟਾ ਕਰ ਦਿਓ।
ਹੈਂ ਨਾ ਮੌਕੇ ਪਰ ਤਾਂ ਪਹਿਲਾਂ ਉਹਦਾ
ਮੌਕੇ ਪਰ ਕਰ ਦੂੰਗੀ, ਮੌਕੇ ਪਰ ਹੋ ਜੂਗੀ।
ਨਹੀਂ ਨਹੀਂ ਤੁਸੀਂ ਨਹੀਂ ਨਹੀਂ ਡਿਮਾਂਡ ਇਹ ਮਾੜੀ ਜਾਇਜ਼ ਕਰ ਦਿਓ ਹੋਰ, ਸਾਢੇ ਚਾਰ ਡਿਮਾਂਡ ਕਰ ਦਿਓ।
ਹੋਣਾ ਹੀ ਹੈ, ਇਹ ਤਾਂ ਡਿਮਾਂਡ ਹੈ, ਇਹ ਕਿਹੜਾ ਆਪਾਂ ਨੇ ਸੌਦਾ ਕਰਤਾ ਹਲੇ ਹੈਂ।
ਫੇਰ ਅਗਲੇ ਨੇ ਕਹਿਣਾ ਭਾਈ ਹੋਰ ਘਟ ਜਾ।
ਨਹੀਂ ਕੋਈ ਗੱਲ ਨਹੀਂ, ਉਹਦਾ ਮੌਕੇ ਤੇ ਚੱਲ ਮਾੜਾ ਮੋਟਾ ਅਗਲਾ ਹੈਂ ਬਾਈ ਸਾਢੇ ਚਾਰ ਕਰ ਦਿੰਦੇ ਆਪਾਂ ਡਿਮਾਂਡ ਇਹਦੀ, ਠੀਕ ਹੈ।
ਚੱਲ ਕੋਈ ਗੱਲ ਨਹੀਂ, ਠੀਕ ਆ, ਸਾਢੇ ਚਾਰ ਲੱਖ ਡਿਮਾਂਡ ਹੈ,
ਬਾਕੀ ਹੋਰ ਜਿਹੜਾ ਵੀਰ ਆਊਗਾ ਮੌਕੇ ਤੇ।
ਮਾਨ ਦਾਲ ਬਾਈ ਫਿਰ
ਹਾਂ
ਉਹਦਾ
ਮੌਕੇ 'ਤੇ ਹੋ ਜੂ ਮਾੜਾ ਮੋਟਾ,
ਹਾਂ,
ਕਰ ਜੂਗਾ।
ਠੀਕ ਨਹੀਂ ਗੱਲ?
ਹਾਂ
ਬਾਕੀ ਕਈ ਵਾਰ ਬਾਈ ਕਿਸੇ ਦਾ ਹੁੰਦਾ ਵਿੱਚ ਪੁਰਾਣਾ ਟਰੈਕਟਰ, ਉਹ ਆਪਾਂ ਖੜੇ ਆ, ਆਪਾਂ ਕੱਟੂਗੇ ਟਰੈਕਟਰ।
ਬਸ ਠੀਕ, ਹਾਂ
ਨਾ ਨਾ ਠੀਕ ਹੈ।
ਕਈ ਵਾਰ ਕਿਸੇ ਨੇ ਫੋੜੇ ਕਟਾਉਣਾ ਹੁੰਦਾ ਵਿੱਚ, ਹੈ ਨਾ ਜੀ, ਤੇ ਉਹ ਆਪਾਂ ਵਿੱਚ ਟਰੈਕਟਰ ਦਾ ਵਾਧਾ ਘਾਟਾ ਕਰ ਲਾਂਗੇ ਤੁਹਾਡਾ ਮਾਡਲ ਦੇ ਹਿਸਾਬ ਨਾਲ, ਕੰਡੀਸ਼ਨ ਦੇ ਹਿਸਾਬ ਨਾਲ। ਕਈ ਵਾਰ ਹੋਰ ਵੀ ਹੁੰਦਾ, ਕੋਈ ਵੀ ਹੋਵੇ, ਬਸ ਚੱਲਦਾ ਹੋਵੇ,
ਆਹੋ ਹੂੰ
ਹਾਂ
ਠੀਕ ਨੀ? ਹਾਂ, ਕਿਉਂਕਿ ਸਾਡੇ ਨਾਲ ਹੁੰਦਾ ਨਾ ਟਰੈਕਟਰ, ਕਿਉਂਕਿ ਜ਼ਿਮੀਂਦਾਰ ਕੋਲ ਕੋਈ ਨਾ ਕੋਈ ਟਰੈਕਟਰ ਤਾਂ ਹੁੰਦਾ ਹੀ ਆ ਪੁਰਾਣਾ, ਕੋਈ ਵੀ ਆ, ਚਾਹੇ ਬੰਦਾ ਕੀਲੇ ਵਾਲਾ ਹੀ ਆ ਬਾਈ,
ਨਾ ਨਾ ਠੀਕ ਹੈ। ਹਾਂ
ਆਹੋ ਤਾਂ ਹੈ ਉਹ ਆ,
ਹਨਾ।
ਉਹ ਇਹਦੇ ਇਹਦਾ ਮੈਂ ਅਸੀਂ ਬਾਇਆ ਉਦੋਂ ਬਾਈ ਤਵੀਆਂ ਨਾਲ, ਸਾਡਾ ਤਾਂ
ਕੋਈ ਵੀ ਬੰਦਾ।
ਅੱਛਾ ਜੀ, ਹਾਂ ਜੀ ਹਾਂ,
ਗਿਆ ਪਤਾ ਕੈਬਨ ਨੂੰ। ਇਹਦੇ ਬਾਈ ਖਈਏ ਖੱਲੇ ਕੋਲ ਖੇਤ ਹੀ ਨਾ ਤਵੀਆਂ ਨੂੰ,
ਇਹਦੇ ਨਾਲੇ ਮੈਂ ਗੰਨੇ ਵਾਲਾ ਖੇਤ, ਗੰਨਾ ਗੁੰਨਾ ਇਹਦੇ ਨਾਲੇ ਬੀਜਿਆ,
ਅੱਛਾ ਜੀ,
ਕੋਈ ਲੀਕਿੰਗ ਨਹੀਂ, ਕੋਈ ਕੁਝ ਵੀ ਨਹੀਂ ਹੈਗਾ ਇਹਨੂੰ।
ਅੱਠ ਅੱਠ ਦੀਆਂ ਤਵੀਆਂ ਪਈਆਂ ਹੁੰਦੀਆਂ ਬਿੰਦਰ ਨਾਲੀਆਂ, ਵਧੀਆ ਚੱਲਿਆ ਟੌਪ ਦਾ, ਕੋਈ ਧੂੰਆਂ ਨਹੀਂ ਦਿਖਾਉਂਦਾ, ਟਰੈਕਟਰ ਚਲਾ ਕੇ ਦੇਖ ਲਵੇ, ਕੋਈ ਚੱਕਰ ਨਹੀਂ ਹੈਗਾ।
ਨਹੀਂ ਚੱਲਣੇ ਨੂੰ ਯਾਰ ਥੋੜਾ ਨਾਲ ਹੁਣ ਤਾਂ ਖੇਤੀ ਹੁੰਦੀ ਉਹ ਆਈ ਹੈ ਸਰਕਾਰੀ ਆ।
ਨਾ ਨਾ ਵੀਡੀਓ ਪਾਇਆ ਵਾ ਸੀ ਤਵੀਆਂ ਨੂੰ, ਦੇਖ ਲੈਣਾ ਚੱਲਦਾ ਖੌਰ ਵੜਦਾ।
ਠੀਕ ਹੈ, ਠੀਕ ਹੈ ਭਾਈ।
ਹੂੰ
ਤੇ ਬਾਕੀ ਬਾਈ ਡੈਕ ਡੁੱਕ ਵੀ ਐਨ ਪੂਰਾ ਵਧੀਆ ਲੱਗਿਆ ਵਾ ਹੈਂ।
ਨਾ ਵਧੀਆ ਲੱਖੂ ਦਾ ਲੱਗਿਆ ਹੋਇਆ ਡੈਕ, ਲੱਖੂ ਦਾ ਏ।
ਅੱਛਾ, ਲੱਖੂ ਤੋਂ ਲਵਾਏ ਹੈ,
ਹੂੰ ਲੱਖੂ ਦਾ ਡੈਕ ਫੋੜ ਉੱਤੇ ਲੱਖੂ ਦਾ।
ਠੀਕ ਹੈ ਭਾਈ, ਓਕੇ ਜੀ,
ਉਹ ਮੈਂ ਤੈਨੂੰ ਕਹਿੰਦਾ ਤਾਂ ਹੈਗਾ ਵੀ ਉਹਨੇ ਕੰਮ ਸਾਰੇ ਸ਼ੌਂਕੀ ਵਾਲੇ ਹੀ ਕਰੇ ਹੋਏ ਆ, ਰਹਿੰਦਾ ਬਾਹਰ ਹੈ।
ਠੀਕ ਆ ਬਾਈ। ਜੇ ਕਿਸੇ ਨੇ ਗੱਲਬਾਤ ਕਰਨੀ ਆ ਤਾਂ ਸਿੱਧੀ ਬਾਈ ਨਾਲ ਵੀ ਕਰ ਸਕਦਾ, ਆਪਾਂ ਨੂੰ ਕੋਈ ਇਤਰਾਜ਼ ਨਹੀਂ, ਹੈ ਨਾ।
ਹਾਂ ਆਪਾਂ ਨੂੰ ਕੋਈ
ਨਾ ਨਾ ਠੀਕ ਹੈ।
ਹਾਂ, ਹਾਂ, ਉਹਦਾ ਵੀ ਨੰਬਰ ਬੇਸ਼ੱਕ, ਪਰ ਉਹਦੇ ਨਾਲ WhatsApp ਤੇ ਗੱਲ ਹੋਣੀ ਆ।
ਇਤਰਾਜ਼ ਨਹੀਂ ਹੈਗਾ ਬਾਈ। WhatsApp ਪਰ ਹੋਣੀ ਆ, ਕੋਈ ਚੱਕਰ ਨਹੀਂ, ਉਹਦੇ ਨਾਲ ਵੀ ਗੱਲ ਕਰ ਲਿਓ, ਆਪਾਂ ਨੂੰ ਕੋਈ ਚੱਕਰ ਨਹੀਂ।
ਉਹ ਤੁਹਾਨੂੰ ਹਾਂ, ਉਹ ਤੁਹਾਨੂੰ ਐਨ ਪੂਰੀ ਚੰਗੀ ਤਰ੍ਹਾਂ ਦੱਸ ਦੂਗਾ ਜਿੰਨਾ ਅਸੀਂ ਦੱਸਿਆ ਡਿਟੇਲ, ਉਹਦਾ ਫਿਰ ਪੂਰੀ ਗੱਲ ਦੱਸਦਾ ਸਾਰੀ।
ਹੂੰ ਹਾਂ, ਉਹ ਉਹਨੇ ਤਾਂ ਫਿਰ ਤਿਆਰ ਕਰਾਇਆ ਹੋਇਆ ਨਾ ਕੋਲ।
ਹਾਂ, ਰੁਪਈਆ ਲਾਇਆ ਹੋਇਆ ਬਾਈ।
ਹੂੰ।
ਹਾਂ, ਉਹ ਉਹ ਕਹਿੰਦਾ ਯਾਰ ਇਹਦੇ 'ਚ ਦੇਸੀ ਚੀਜ਼ ਕੋਈ ਪਾਈ ਨਹੀਂ ਹੋਈ, ਰੀਜਨਲ ਪਿਆ ਵਾ ਸਾਰਾ ਕੁਝ ਪੱਧਰ ਦੇ ਟਰੈਕਟਰ 'ਚ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਕਹਿੰਦਾ ਕਿਉਂਕਿ ਇਹ ਸ਼ੌਂਕੀਆ ਤੌਰ ਤੇ ਚੀਜ਼ ਤਿਆਰ ਕਰਾਉਂਦਾ ਬੰਦਾ, ਕਹਿੰਦਾ ਉਹਨੇ ਵਧੀਆ ਕੰਮ ਕਰਾਉਂਦਾ ਹੁੰਦਾ ਕੋਈ ਵੀ।
ਬਾਕੀ ਭਾਈ ਹੂੰ ਹੂੰ ਬਾਕੀ ਜਿੱਥੇ ਤੇ ਬਾਈ ਹੋਇਆ ਤਿਆਰ ਉਹਨੂੰ ਵੀ ਪੁੱਛ ਸਕਦੇ ਆ ਵਿਕਰਮ ਨੂੰ, ਉਹਦਾ ਨੰਬਰ ਮੇਰੇ ਕੋਲ ਹੈਗਾ, ਜੇ ਕਿਸੇ ਨੇ ਲੈਣਾ ਹੋਇਆ ਤਾਂ ਬਾਈ ਲੈ ਵੀ ਸਕਦਾ, ਉਹਨੂੰ ਪੁੱਛ ਲਿਓ ਭਾਈ ਅਸੀਂ ਫੋਰਡ ਲੈਣਾ, ਇਦਾਂ ਦਾ ਰੰਗ ਕਰਾਉਣਾ, ਇਦਾਂ ਦੇ ਟਾਇਰ ਆ, ਸਾਰਾ ਕੁਝ ਲਵਾ ਕੇ ਵੀ ਕਿੰਨੇ ਕੁ ਰੁਪਈਏ ਲੱਗਦੇ ਆ
ਹਾਂ, ਵਿਕਰਮ ਕੋਲ ਤਿਆਰ ਹੋਇਆ ਵਾ। ਹਾਂ, ਵੀ ਕਿੰਨੇ ਕੁ 'ਚ ਦਊਗਾ। ਉਹਨੇ ਪਾਈ ਹੋਈ ਸੀ ਪਿੱਛੇ ਜੇ ਵੀਡੀਓ, ਸਾਢੇ ਸੱਤ ਅੱਠ ਲੱਖ ਰੁਪਈਆ ਕਿਹਾ ਉਹਨੇ ਟਾਇਰ ਟੂਰ ਲਾ ਕੇ।
ਯਾਰ ਸਿੰਪਲ।
ਟਾਇਰ ਵੀ ਚੌਦਾਂ ਦੇ ਆ ਨਾ ਮਗਰ, ਚੌਦਾਂ ਦੇ
ਹਾਂਜੀ ਹਾਂ, ਬਿਲਕੁਲ
ਟਾਇਰ ਵੀ ਚੌਦਾਂ ਦੇ ਆ ਇਹਦੇ।
ਟਾਇਰ ਆ।
ਠੀਕ ਹੈ ਜੀ।
ਹੂੰ।
ਤੇ ਬਾਕੀ ਬਾਈ ਕਿਸੇ ਨੇ ਵੀ ਟਰੈਕਟਰ ਦੇਖਣਾ ਹੋਇਆ ਤਾਂ ਪਿੰਡ ਮਾਲਾ ਖੜਾ ਹੈ ਜੀ, ਤੇ ਨੰਬਰ ਵੀਰ ਬੋਲ ਦਿੰਦਾ ਆਪਣਾ ਵੀਡੀਓ ਦੇ ਵਿੱਚ, ਠੀਕ ਹੈ ਜੀ, ਫੋਨ ਤੇ ਗੱਲਬਾਤ ਕਰ ਲਿਓ।
ਨੰਬਰ ਬਾਈ ਹੈਗਾ ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਸੌ ਉਣਹੱਤਰ, ਛਿਹੱਤਰ ਛਿਆਨਵੇਂ ਪਝੱਤਰ ਜ਼ੀਰੋ ਇੱਕ ਸੌ ਉਣਹੱਤਰ ਪਰ ਕਾਲ ਕਰ ਲਿਓ।
ਠੀਕ ਹੈ ਜੀ।
ਬਾਕੀ ਜੱਗੂ ਤੂੰ ਆਪਣਾ ਵੀ ਬੋਲ ਦੇ, ਤੇਰੇ ਨਾਲ ਵੀ ਗੱਲ ਕਰ ਲੂੰਗੇ ਆਪਾਂ, ਨਹੀਂ ਸੌਦਾ ਕਰਨਾ ਕੋਈ ਚੱਕਰ ਨਹੀਂ ਹੈਗਾ।
ਹਾਂਜੀ, ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ ਜੀ, ਦੋਨੇ ਨੰਬਰ ਬੋਲਤੇ ਬਾਈ। ਕੋਈ ਵੀ ਚਾਹਵਾਨ ਹੋਇਆ ਆ ਕੇ ਦੇਖ ਲਿਓ, ਚਲਾ ਲਿਓ ਭਾਈ, ਸਾਰੇ ਸੰਦੇ ਖੜੇ ਆ, ਰੂਟਾਵੀਟਰ ਪਾਉਣਾ ਆਪਾਂ ਸਹੀ,
ਜਿਹੜਾ ਕੋਈ ਮਰਜ਼ੀ ਬਾਈ ਕਾਲ ਕਰ ਲਿਓ, ਦੇਖ ਲਿਓ, ਖੜਾ ਟਰੈਕਟਰ ਚਲਾ ਲਿਓ।
ਜਿਹੜਾ ਕੋ ਮਰਜੀ ਪਾ ਲਿਓ।
ਹਾਂ, ਜਿਹੜਾ ਕੋਈ ਮਰਜ਼ੀ ਪਾ ਕੇ
ਤਵੀਆਂ ਖੜੀਆਂ ਗਿਆਰਾਂ ਗਿਆਰਾਂ, ਜੋ ਮਰਜ਼ੀ ਪਾ ਲਿਓ, ਠੀਕ ਨਹੀਂ ਬਾਈ?
ਆ ਜਾਓ। ਨਾ ਨਾ ਠੀਕ ਹੈ, ਜਿਹੜਾ ਕੋ ਮਰਜੀ ਪਾ ਕੇ ਦੇਖ ਲਿਓ।
ਹੂੰ
ਹਾਂ।
ਹਾਂ
ਜੇ ਕੱਚ ਹੋਊਗੀ ਆਪਾਂ ਤਾਂ ਅਗਲੇ ਨੂੰ ਕਹੂੰਗੇ ਟਰੈਕਟਰ ਐਨ ਸਹੀ ਆ ਬਾਈ, ਚਲਾ ਕੇ ਦੇਖੋ, ਆਪਣੀ ਤਸੱਲੀ ਕਰੋ ਆ ਕੇ, ਕੋਈ ਚੱਕਰ ਨਹੀਂ।
ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਤੇ ਠੀਕ ਆ ਬਾਈ, ਧੰਨਵਾਦ ਜੀ।
ਓਕੇ ਜੀ।
ਸਤਿ ਸ਼੍ਰੀ ਅਕਾਲ ਜੀ।